ਇੱਕ ਸੰਤ ਮਹਾਤਮਾ ਕਿਸੇ ਜ਼ਿਮੀਂਦਾਰ ਨੂੰ ਮਿਲੇ ਅਤੇ ਉਹ ਜ਼ਿਮੀਂਦਾਰ ਕਹਿੰਦਾ, ਹੱਥ ਜੋੜ ਕੇ ਕਹਿੰਦਾ, ਸੰਤ ਮਹਾਤਮਾ ਜੀ, ਮੈਨੂੰ ਕਿਤੇ ਉਸ ਪਰਮਾਤਮਾ ਦੇ, ਅਕਾਲ ਪੁਰਖ ਦੇ ਦਰਸ਼ਨ ਹੋ ਸਕਦੇ? ਉਹ ਕਹਿੰਦਾ, ਜ਼ਰੂਰ ਹੋ ਸਕਦੇ ਆ, ਤੂੰ ਇਨਸਾਨ ਹੈ। ਕਹਿੰਦਾ ਜੀ ਕਿਵੇਂ? ਕਹਿੰਦਾ, ਜਦੋਂ ਤੂੰ ਸੁਬਾਹ ਖੇਤ ਨੂੰ ਜਾਵੇਂ ਜਾਂ ਖੇਤੋਂ ਆਵੇਂ, ਉਹ ਸਾਹਮਣੇ ਗੁਰੂ ਘਰ ਦੀਂਹਦਾ, ਕਹਿੰਦਾ ਉਹਨੂੰ ਅਕਾਲ ਪੁਰਖ ਨੂੰ ਨਮਸਕਾਰ ਕਰਕੇ ਜਾਇਆ ਕਰ। ਉਹ ਕਹਿੰਦਾ ਜੀ ਮੈਂ ਬਿਜੀ ਰਹਿੰਦਾ ਹੈਗਾ, ਮੈਥੋਂ ਇਹ ਕੰਮ ਤਾਂ ਹੁੰਦਾ ਨਹੀਂ ਗਾ, ਮੈਂ ਬਾਹਲਾ ਬਿਜੀ ਰਹਿੰਦਾ, ਕਈ ਵਾਰੀ ਉੱਧਰ ਇੱਧਰ ਦੀ ਹੋ ਕੇ ਟੱਪਣਾ ਪੈ ਜਾਂਦਾ। ਕਹਿੰਦਾ ਇਹ ਨਹੀਂ ਹੋਣਾ ਜੀ। ਕਹਿੰਦਾ ਫਿਰ ਚੱਲ, ਕਹਿੰਦਾ ਇਹ ਨਹੀਂ ਹੋਣਾ, ਤੜਕੇ ਉੱਠਦਾ ਆਪਦੇ ਮਾਂ ਅਤੇ ਪਿਓ ਦੇ ਪੈਰੀਂ ਹੱਥ ਲਾ ਦਿਆ ਕਰ। ਕਹਿੰਦਾ ਜੀ ਇਹ ਵੀ ਨਹੀਂ ਹੋਣਾ। ਕਹਿੰਦਾ ਮੈਂ ਐ ਨਹੀਂ ਪਤਾ ਸੰਦੇਹਾ ਉੱਠ ਕੇ ਵਗ ਜਾਂ, ਐ ਨਹੀਂ ਪਤਾ ਲੇਟ ਹੋ ਜਾਂ, ਐ ਨਹੀਂ, ਇਹ ਵੀ ਨਹੀਂ ਹੋਣਾ ਜੀ। ਕਹਿੰਦਾ ਫਿਰ ਹੋਰ ਕੀ ਕਰ ਸਕਦਾ? ਕਹਿੰਦਾ ਜਦੋਂ ਚੱਲ ਸੂਰਜ ਨਿਕਲਦਾ ਹੈਗਾ, ਉਦੋਂ ਨਹਾ ਧੋ ਕੇ ਘਰੋਂ ਹੀ ਆਪਦੇ ਮਨ 'ਚ ਹੀ ਸਤਿਗੁਰ ਸਤਿਗੁਰ ਵਾਹਿਗੁਰੂ ਵਾਹਿਗੁਰੂ ਕਰ ਦਿਆ ਕਰ। ਕਹਿੰਦਾ ਜੀ ਇਹ ਵੀ ਨਹੀਂ ਹੋਣਾ ਜੀ, ਟਾਈਮ ਨਹੀਂ ਲੱਗਦਾ ਜੀ ਇੰਨਾ ਤਾਂ ਕਿੱਥੇ, ਮੈਂ ਬਿਜੀ ਬਾਹਲਾ ਰਹਿੰਦਾ ਜੀ, ਆਪਦੇ ਕੰਮ ਕਾਰੋਬਾਰ 'ਚ ਹੀ ਬਿਜੀ ਰਹਿੰਦਾ ਹੈਗਾ, ਖੇਤ ਬੰਨੇ ਕਾ ਮੈਨੂੰ ਮੰਨ ਲਓ ਫਸਲ ਸਾਂਭਣੀ ਪੈਂਦੀ ਆ, ਕਿਤੇ ਖਾਲ ਘੜਨਾ ਪੈਂਦਾ, ਕਿਤੇ ਕੁਛ ਕਰਨਾ ਪੈਂਦਾ, ਵੀ ਮੇਰੇ ਕੋਲ ਟਾਈਮ ਨਹੀਂ ਵੀ ਜਮਾਂ ਵੀ। ਉਹ ਕਹਿੰਦਾ ਫਿਰ ਤੂੰ ਕਰ ਕੀ ਸਕਦਾ? ਸੰਤ ਮਹਾਤਮਾ ਕਹਿੰਦੇ। ਉਹ ਕਹਿੰਦਾ ਜੀ ਮੈਂ ਇੱਕ ਕੰਮ ਕਰ ਸਕਦਾ, ਮੈਂ ਜਦੋਂ ਖੇਤੋਂ ਆਉਂਦਾ ਨਾ, ਮੇਰਾ ਇੱਕ ਯਾਰ ਦੋਸਤ ਹੈਗਾ, ਉਹ ਜ- ਮੈਂ ਜਦੋਂ ਰੋਟੀ ਮੈਂ ਖਾਂਦਾ, ਉਹ ਵੀ ਉਦੋਂ ਰੋਟੀਆਂ ਘਰੇ ਹੁੰਦਾ ਹੈਗਾ, ਮੈਂ ਉਹ ਆਉਂਦਾ ਆਉਂਦਾ ਉਹਦਾ ਮੂੰਹ ਜ਼ਰੂਰ ਦੇਖ ਲਿਆ ਕਰੂੰਗਾ। ਇੰਨਾ ਗੱਲ ਕਰ ਸਕਦਾ ਵੀ ਉਹਦਾ ਮੂੰਹ ਦੇਖੇ ਤੋਂ ਬਿਨਾਂ ਰੋਟੀ ਨਹੀਂ ਖਾਂਦਾ। ਕਹਿੰਦਾ ਪੱਕਾ ਨਿਯਮ? ਕਹਿੰਦਾ ਜੀ ਨਿਯਮ ਮੇਰਾ ਪੱਕਾ, ਇਹਦੇ ਨਿਯਮ ਤੋਂ ਮੈਂ ਬਾਹਰ ਨਹੀਂ ਹੁੰਦਾ। ਕਹਿੰਦਾ ਠੀਕ ਹੈ, ਚੱਲ ਤੂੰ, ਕਹਿੰਦਾ ਸੰਤ ਮਹਾਤਮਾ ਕਹਿੰਦੇ ਤੂੰ ਇਹੀ ਕਰ ਲਾ, ਪਰ ਪਰਨ ਦਾ ਪੱਕਾ ਹੋਣਾ ਚਾਹੀਦਾ, ਨਿਯਮ ਦਾ ਪੱਕਾ ਹੋਣਾ ਚਾਹੀਦਾ, ਜਿੰਨਾ ਚਿਰ ਉਹਦਾ ਮੁਖੜਾ ਨਾ ਵੇਖੇ ਤੂੰ, ਮੂੰਹ ਨਾ ਵੇਖੇ, ਉਨਾ ਚਿਰ ਅੰਨ ਗ੍ਰਹਿਣ ਨਹੀਂ ਕਰਨਾ, ਰੋਟੀ ਨਹੀਂ ਖਾਣੀ। ਉਹ ਕਹਿੰਦਾ ਜੀ ਠੀਕ ਹੈ ਸਰ। ਨਮਸਕਾਰ ਕਰਕੇ ਸੰਤ ਮਹਾਤਮਾ ਚਾਲੇ ਪਏ। ਉਹ ਸ- ਆਇਆ ਕਰੇ ਖੇਤੋਂ ਜਦੋਂ ਮੰਨ ਲਾ ਸੁਬਾਹ ਵਗ ਜਾਇਆ ਕਰੇ, ਜਦੋਂ ਮੰਨ ਲਾ ਦਸ ਗਿਆਰਾਂ ਵਜੇ ਆਇਆ ਕਰੇ, ਰੋਟੀ ਖਾਣਾ ਰੋਟੀ ਖਾਣਾ ਅਤੇ ਮੂੰਹ ਵੇਖ ਲਿਆ ਕਰੇ ਉਹਦਾ ਅਤੇ ਰੋਟੀ ਖਾ ਲਿਆ ਕਰੇ, ਆਪਦੇ ਦੋਸਤ ਦੀ ਸ਼ਕਲ ਦੇਖ ਲਿਆ ਕਰੇ ਅਤੇ ਰੋਟੀ ਖਾ ਲਿਆ ਕਰੇ। ਐਂ ਕਰਦੇ ਕਰਾਉਂਦੇ ਕਾਫੀ ਟਾਈਮ ਟੱਪ ਗਿਆ ਅਤੇ ਇੱਕ ਦਿਨ ਖੇਤੋਂ ਆਇਆ ਅਤੇ ਭੁੱਖ ਵੀ ਬਾਹਲੀ ਲੱਗ ਰਹੀ, ਅਤੇ ਉਹ ਜਦੋਂ ਉਹਨੇ ਘਰੇ ਦੇਖਿਆ ਅਤੇ ਘਰੇ ਦਿਸਿਆ ਨਹੀਂ। ਉਹਨੂੰ ਘਰੇ ਪੁੱਛਿਆ ਉਹਦੇ ਘਰ ਵਾਲੇ ਨੂੰ, ਕਹਿੰਦਾ ਵੀ ਐਂ ਕਰਕੇ ਮੇਰਾ ਦੋਸਤ, ਕਹਿੰਦੇ ਵੀ ਉਹ ਤਾਂ ਉੱਥੇ ਗਿਆ ਹੈਗਾ, ਮੰਨ ਕੇ ਚੱਲ ਮਿੱਟੀ ਖੋਦਣ ਗਿਆ ਹੋਇਆ। ਉਹ ਜਦੋਂ ਮਿੱਟੀ ਖੋਦਣ ਗਿਆ ਹੈਗਾ, ਵੀ ਖੇਤ 'ਚ ਮਿੱਟੀ ਖੋਦਣ ਗਿਆ ਹੋਇਆ ਕਿਤੇ, ਮੰਨ ਕੇ ਚੱਲੋ ਮਿੱਟੀ ਚਾਹੀਦੀ ਹੈ ਘਰੇ ਲਾਉਣ ਵਾਸਤੇ ਕੰਧਾਂ ਕੌਲਿਆਂ 'ਤੇ। ਜਦੋਂ ਕਹਿੰਦੇ ਵੀ ਉਹ ਗਿਆ ਉੱਥੇ ਅਤੇ ਉੱਥੇ ਨਾ ਗਾਹਾਂ ਦੋਸਤ ਨੂੰ ਮੰਨ ਕੇ ਚੱਲੋ ਉਹ ਖੋਦੇ ਟੋਆ ਪੱਟਦੇ ਪੱਟਦੇ ਨੂੰ ਇੱਕ ਗਾਗਰ ਤੇ ਗਾਗਰ 'ਚ ਸਿਉਣੇ ਦੇ ਸਿੱਕੇ। ਉਹ ਦੋਸਤ ਕਹਿੰਦਾ ਯਾਰ ਆਪਾਂ ਕਿਸੇ ਨੂੰ ਦੱਸਦੇ ਨਹੀਂ, ਕਹਿੰਦਾ ਆਪਣਾ ਅੱਜ ਵੀ ਮੰਨ ਲਾ ਵੀ ਆਪਦੇ ਘਰੇ ਲੈ ਕੇ ਚੱਲਾਂਗੇ ਆਪਾਂ, ਵਧੀਆ ਖੁਸ਼ ਹੋ ਜਾਂਗੇ, ਵਧੀਆ ਮੰਨ ਲਾ ਪਰਿਵਾਰ ਖੁਸ਼ ਹੋ ਜੂਗਾ। ਅਤੇ ਉਹ ਉਹਦਾ ਦੋਸਤ ਮੂੰਹ ਦੇਖਦਾ ਹੁੰਦਾ ਸੀਗਾ। ਜਦੋਂ ਉਹਨੇ, ਉਹ ਕਹਿੰਦਾ ਵੀ ਦੇਖ ਨਾ ਲਵੇ ਕੋਈ, ਲੁਕੋ ਲਈਏ। ਜਦੋਂ ਉਹ ਜਾ ਕੇ ਉਹਨੇ ਦੇਖਿਆ, ਕਹਿੰਦਾ ਦੇਖ ਲਿਆ, ਦੇਖ ਲਿਆ, ਦੇਖ ਲਿਆ। ਉਹਨੇ ਦੇਖਿਆ ਤਾਂ ਮੂੰਹ ਸੀ ਅਤੇ ਉਹ ਭੱਜ ਲਿਆ, ਉਹ ਉਹਦੇ ਮਗਰ ਭੱਜ ਲਿਆ ਉਹਦਾ ਦੋਸਤ। ਉਹਨੇ ਆਖਿਆ ਯਾਰ ਵੀ ਪਿੰਡ 'ਚ ਕਿਤੇ ਸਾਰੇ ਨਾ ਦੱਸ ਦੇ। ਜਦੋਂ ਪਿੰਡ ਮਗਰ ਭੱਜ ਲਿਆ, ਉਹ ਕਹਿੰਦਾ ਤੂੰ ਦੱਸੀ ਨਾ। ਕਹਿੰਦਾ ਆਹ ਲੈ ਗਾਗਰ, ਅੱਧੀ ਤੇਰੀ ਹੈ, ਅੱਧੀ ਮੇਰੀ ਹੈ, ਇਹ 'ਚੋਂ ਅੱਧੇ ਅੱਧੇ ਸਿੱਕੇ ਤੂੰ ਰੱਖ ਲੈ, ਅੱਧੇ ਮੈਨੂੰ ਦੇ ਦੇ। ਉਹ ਕਹਿੰਦਾ ਵੀ ਇਹ ਕੀ ਚੱਕਰ ਹੈ? ਕਹਿੰਦਾ ਤੂੰ ਮੈਨੂੰ ਵੇਖ ਲਿਆ ਇੱਥੇ, ਕਹਿੰਦਾ ਗਾਗਰ ਚੱਕੇ ਨੂੰ ਵੀ ਮੈਨੂੰ ਫਸਾ ਨਾ ਦੇਵੇਂ। ਉਹ ਕਹਿੰਦਾ ਵੀ ਮੈਂ ਤਾਂ ਤੇਰਾ ਮੂੰਹ ਦੇਖ ਕੇ ਰੋਟੀ ਖਾਣੀ ਹੁੰਦੀ ਸੀ, ਪ੍ਰਣ ਕੀਤਾ ਸੀ ਵੀ ਕੀਤਾ ਵੀ ਮੈਂ ਆਪਦੀ ਮਰਜ਼ੀ ਨਾਲ ਸੀ। ਕਹਿੰਦਾ ਫੇਰ? ਕਹਿੰਦਾ ਅੱਜ ਮੈਨੂੰ ਪਰਮਾਤਮਾ ਦੀ ਗੱਲ, ਉਹ ਭਗਤ ਦੀ, ਉਹ ਸੰਤ ਮਹਾਤਮਾ ਦੀ ਗੱਲ ਯਾਦ ਆ ਗਈ ਵੀ ਮੈਂ ਪਰਨ।